ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਮੁਤਾਬਕ ਡੀਸੀ ਸਾਹਿਬ ਨੇ ਆਰਡਰ ਵੀ ਪਾਸ ਕਰਤੇ, ਇਹਦੇ ਬਾਵਜੂਦ ਵੀ ਕੰਪਨੀ ਉਹ ਆਪ ਦਾ ਮਿਥਿਆ ਹੋਇਆ ਮੁਆਵਜ਼ਾ ਕਿਸਾਨਾਂ ਨੂੰ ਦੇਣ ਲਈ ਤਿਆਰ ਨਹੀਂ। ਅੱਜ ਫੇਰ ਬਿਨਾਂ ਦਿੱਤੇ ਮੁਆਵਜ਼ਾ ਧੱਕੇ ਨਾਲ ਕੰਮ ਚਲਾਉਣ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਵੱਡੀ ਫੋਰਸ ਲਾ ਕੇ। ਸਾਡੀ ਜਥੇਬੰਦੀ ਕਿਉਂਕਿ ਡਟਵਾਂ ਵਿਰੋਧ ਕਰਦੀ ਹੈ, ਜੋ ਮਰਜ਼ੀ ਹੋਵੇ ਅਸੀਂ ਮੁਆਵਜ਼ਾ ਲਏ ਬਿਨਾਂ ਤਾਂ ਇਹ ਕੰਮ ਚੱਲਣ ਨਹੀਂ ਦਿੱਤੇ, ਉਹਦਾ ਅਸੀਂ ਡਟਵਾਂ ਵਿਰੋਧ ਕੀਤਾ। ਇੱਕ ਵਾਰੀ ਵਕਤੀ ਤੌਰ ਤੇ ਉਹ ਫੇਰ ਪਿੱਛੇ ਮੁੜੇ ਆ। ਏਡੀਸੀ ਸਾਹਿਬ ਪੂਨਮ ਸਿੰਘ ਮੈਡਮ ਜੀ ਕੋਲੇ ਅਸੀਂ ਗੱਲ ਕਰੀ ਵੀ ਤੁਸੀਂ ਘੱਟੋ ਘੱਟ ਮੁਆਵਜ਼ਾ ਦੇ ਦਿਓ, ਇਹ ਤਾਂ ਕਹਿੰਦੇ ਸਰਕਾਰੀ ਜ਼ਮੀਨ ਹੈ, ਮੁਆਵਜ਼ੇ ਦੇ ਵੀ ਹੱਕਦਾਰ ਨਹੀਂ। ਇਧਰੋਂ ਸਾਡਾ ਜਵਾਬ ਸੀ ਵੀ ਫਿਰ ਮੈਡਮ ਸਾਹਿਬ ਸਾਰੀ ਸਰਕਾਰੀ ਜ਼ਮੀਨ ਆ, ਤੁਸੀਂ ਸਾਰੀ ਰੋਕ ਲਓ। ਉਹ ਉਸ ਗੱਲ ਤੇ ਆਏ ਹੋਏ ਆ ਵੀ ਸਰਕਾਰ ਦੇ ਰਾਹ 'ਚ ਰੋੜਾ ਨਾ ਬਣੇ ਕੋਈ। ਹੁਣ ਗੈਸ ਪਾਈਪਲਾਈਨ ਵਾਲਾ ਜਿਹੜਾ ਉਹ ਮਾਮਲਾ ਕਹਿੰਦਾ ਗੈਸ ਪਾਈਪਲਾਈਨ ਰੋਕ ਲੈਂਦੇ ਆ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਉਹ ਦਵਿੰਦਰਪਾਲ ਨਾ ਆਪਦੀ ਪੜਤਾਲ ਕਰੇ। ਦੋ ਸਾਲ ਹੋ ਗਏ ਕੰਪਨੀ ਦਾ ਸਮਝੌਤਾ ਕਰਿਆ ਹੋਇਆ ਹੈ, ਕੰਪਨੀ ਨੇ ਲਿਖ ਕੇ ਦਿੱਤਾ ਹੋਇਆ ਵੀ ਓਨਾ ਚਿਰ ਅਸੀਂ ਕੰਮ ਨਹੀਂ ਚਲਾਉਂਦੇ। ਇਹ ਤਾਂ ਹਾਈ ਕੋਰਟ 'ਚ ਜਾ ਕੇ ਝੂਠ ਮਾਰਦੇ ਆ। ਦਵਿੰਦਰਪਾਲ ਪਤਾ ਨਹੀਂ ਕਿੱਥੋਂ ਬੋਲੀ ਜਾਂਦਾ, ਉਹ ਤਾਂ ਉਹਨੂੰ ਤਾਂ ਐਂ ਫਿਕਰ ਹੋਇਆ ਖੜਾ ਵੀ ਦੇਸ਼ ਤੇ ਜੇ ਮਤਲਬ ਪੁਲਿਸ ਦਾ ਹਊਆ ਚੱਕਿਆ ਗਿਆ ਲੋਕਾਂ ਤੋਂ ਫੇਰ ਹੀ ਕੁਝ ਵਾਪਰ ਜੂ।
ਕਿਸਾਨਾਂ ਦੀ ਸਰਕਾਰ ਕਹਿੰਦੇ ਨੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜ਼ਮੀਨਾਂ ਖੋਹਣ ਤੇ ਆਏ ਨੇ, ਫਿਰ ਹੁਣ ਕਿਸਾਨਾਂ ਦੀ ਸਰਕਾਰ ਆਪਣੇ ਆਪ ਨੂੰ ਕਹਿਣ ਵਾਲੇ ਵੀ ਜ਼ਮੀਨਾਂ ਕਿਸਾਨਾਂ ਦੇ ਖੋਹਣ ਤੇ ਆਏ ਨੇ।
ਨਹੀਂ, ਉਹ ਤਾਂ ਸਾਹਮਣੇ ਆ ਗਈ ਗੱਲ, ਹਾਥੀ ਦੇ ਦੰਦ ਦਿਖਾਉਣ ਵਾਲੇ ਹੋਣ ਤੇ ਖਾਣ ਵਾਲੇ ਹੋਰ ਜਿਹੜੇ ਆ, ਉਹ ਤਾਂ ਅਸਲੀ ਚਿਹਰਾ ਭਗਵੰਤ ਮਾਨ ਦਾ ਸਾਹਮਣੇ ਆ ਗਿਆ। ਉਹ ਤਾਂ ਉਹ ਗੱਲ ਹੋ ਗਈ ਜਿਵੇਂ ਦਹੀਂ ਦੇ ਭੁਲੇਖੇ ਕਪਾਹ ਦੇ ਫੁੱਟ ਨੂੰ ਬੁਰਕ ਮਾਰ ਬਹਿੰਦਾ ਹੁੰਦਾ ਏ, ਭਗਵੰਤ ਮਾਨ ਬੁਰਕ ਮਾਰ ਬੈਠਾ। ਕਿਸਾਨਾਂ ਨੂੰ ਚੌਵੀ ਲੱਖ ਪ੍ਰਤੀ ਏਕੜ ਉੱਪਰ ਜਿਹੜਾ ਉਹਦਾ ਨੁਕਸਾਨ ਹੋਊ ਹੋਰ ਸਮੇਤ ਵਿਆਜ, ਦੋ ਸਾਲ ਲੰਘ ਗਏ, ਜਿੰਨਾ ਚਿਰ ਕੰਪਨੀ ਅਦਾ ਨਹੀਂ ਕਰਦੀ ਓਨਾ ਚਿਰ ਅਸੀਂ ਕੰਮ ਨਹੀਂ ਚੱਲਣ ਦੇਵਾਂਗੇ। ਠੀਕ ਹੈ, ਲੱਤਾਂ ਬਾਹਾਂ ਤੋੜ ਕੇ ਸਾਨੂੰ ਸਾਡੇ ਨੁਕਸਾਨ ਕਰਕੇ ਠੀਕ ਹੈ ਸਰਕਾਰ ਤਕੜੀ ਹੈ, ਆਏ ਭਾਵੇਂ ਪਾ ਲੇ ਗੈਸ ਪਾਈਪਲਾਈਨ, ਪਰ ਅਸੀਂ ਸੌਖੇ ਨਹੀਂ ਗੈਸ ਪਾਈਪਲਾਈਨ ਪੈਣ ਦਿੰਦੇ। ਦੇਸ਼ ਦੀ ਰਾਸ਼ਟਰਪਤੀ ਬਠਿੰਡੇ 'ਚ ਗੇੜਾ ਮਾਰ ਕੇ ਗਈ ਹੈ, ਕੀ ਇਹਦਾ ਇਹ ਸੰਕੇਤ ਲੱਜੇ ਵੀ ਸ਼ਾਇਦ ਰਾਸ਼ਟਰਪਤੀ ਵੀ ਵੀ ਭਾਈ ਜਿੱਥੇ ਕਿਤੇ ਪ੍ਰੋਜੈਕਟ ਰੁਕਿਆ ਉਹਨੂੰ ਧੱਕੇ ਨਾ ਤੋਰੋ? ਕਿਉਂਕਿ ਸਾਨੂੰ ਪਤਾ ਸਾਡੇ ਦੇਸ਼ ਦੇ ਹਾਕਮ ਰਾਸ਼ਟਰਪਤੀ ਦੀ ਗੱਦੀ ਤੋਂ ਲੈ ਕੇ ਥੱਲੜੇ ਅਧਿਕਾਰੀਆਂ ਤੱਕ ਸਾਰੇ ਕਾਰਪੋਰੇਟ ਘਰਾਣਿਆਂ ਦੇ ਸਾਮਰਾਜੀ ਮੁਲਕਾਂ ਦੀਆਂ ਉਂਗਲਾਂ ਤੇ ਨੱਚਦੇ ਆ, ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਨ ਲਈ ਤਹੂ ਹੈ। ਕਿਸਾਨ ਸਾਡਾ ਖੇਤੀ ਪ੍ਰਧਾਨ ਦੇਸ਼ ਹੈ, ਜੇ ਇੱਥੇ ਖੇਤੀ ਉੱਜੜਦੀ ਹੈ ਸਾਰੇ ਦੇਸ਼ ਉੱਜੜੂਗਾ। ਸਾਡਾ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਮਾਮਲਾ ਨਹੀਂ, ਜੇ ਖੇਤੀ ਉੱਜੜਦੀ ਹੈ ਇਹਦੇ ਨਾਲ ਕਿੰਨੇ ਵਰਗ, ਸਾਰੇ ਵਰਗ ਇਹਦੇ ਨਾਲ ਜੁੜੇ ਹੋਏ ਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ, ਪਿੰਡ ਲੇਲੇ ਵਾਲਾ ਜਿਹੜਾ ਤਲਵੰਡੀ ਸਾਬੋ ਦੇ ਨਾਲ ਉੱਥੇ ਗੈਸ ਪਾਈਪਲਾਈਨ ਦਾ ਮਸਲਾ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ।
ਲੇਲੇ ਵਾਲੇ ਪਿੰਡ ਦੇ ਵਿੱਚ ਗੈਸ ਪਾਈਪਲਾਈਨ ਦਾ ਮਸਲਾ ਲੰਬੇ ਸਮੇਂ ਤੋਂ ਚੱਲ ਰਿਹਾ।
ਜਿਹੜੇ ਯੂਨੀਅਨ ਬੀਕੇਯੂ Ugrahan ਲਗਾਤਾਰ ਸੰਘਰਸ਼ ਕਰ ਰਹੀ ਸੀ ਕਿਉਂਕਿ ਜਿਹੜਾ ਮੁਆਵਜ਼ਾ ਆ ਉਹ ਬਿਲਕੁਲ ਨਹੀਂ ਮਿਲਿਆ।
ਪਿਛਲੇ ਸਮਿਆਂ ਦੇ ਵਿੱਚ ਉੱਥੇ ਲਾਠੀਚਾਰਜ ਜਿਹੜਾ ਹੈਗਾ ਹੁੰਦਾ, ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ, ਫਿਰ ਸਮਝੌਤਾ ਵੀ ਹੁੰਦਾ।
ਗੱਲਬਾਤ ਸਾਰੀ ਹੋਈ ਹੈ। ਅੱਜ ਜਦੋਂ ਉੱਥੇ ਦੇਖਿਆ ਤਾਂ ਵੱਡੇ ਪੱਧਰ ਤੇ ਪੁਲਿਸ ਸੀ, ਪਰ ਜਿਹੜਾ ਕੰਮ ਹੈ ਉਹ ਬਿਲਕੁਲ ਰੋਕ ਦਿੱਤਾ ਗਿਆ।
ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਫਿਰ ਗੈਸ ਪਾਈਪਲਾਈਨ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਸੀ। ਹਾਲਾਂਕਿ ਸਮਝੌਤੇ ਦੇ ਅਨੁਸਾਰ ਕਿਸਾਨਾਂ ਦੇ ਖਾਤੇ ਦੇ ਵਿੱਚ ਪੈਸੇ ਕਿਸਾਨਾਂ ਨੂੰ ਨਹੀਂ ਮਿਲੇ, ਤਾਂ ਉਸ ਤੋਂ ਬਾਅਦ ਜਦੋਂ ਫਿਰ ਕਿਸਾਨ ਜਿਹੜੇ ਹੈਗੇ ਨੇ ਇਕੱਠੇ ਹੁੰਦੇ ਨੇ, ਤਾਂ ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਕੰਮ ਨੂੰ ਰੋਕ ਦਿੱਤਾ ਜਾਂਦਾ।
ਜਿਹੜੀਆਂ ਮਸ਼ੀਨਾਂ ਤੱਕ ਆ ਉਹ ਉੱਥੋਂ ਪੱਟ ਕੇ ਲੈ ਗਏ। ਸਾਰੀ ਗੱਲਬਾਤ ਕਰਦੇ ਹਾਂ ਕਿ ਕੀ ਹੋਇਆ ਤੇ ਹੁਣ ਇਸ ਤੋਂ ਅੱਗੇ ਕੀ ਹੋਵੇਗਾ। ਸਾਡੇ ਨਾਲ ਬੀਕੇਯੂ Ugrahan ਤੋਂ ਸ਼ਿੰਗਾਰਾ ਸਿੰਘ ਮਾਨ ਹੋਣਗੇ। ਸਾਰੀ ਗੱਲਬਾਤ ਕਰਦੇ ਹਾਂ ਕਿ ਇਸ ਤੋਂ ਬਾਅਦ ਕੀ ਵਾਪਰੇਗਾ।
ਸਾਡੇ ਨਾਲ ਕਿਸਾਨ ਆਗੂ ਸ਼ਿੰਗਾਰਾ ਸਿੰਘ ਮਾਨ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਿਛਲੇ ਸਮੇਂ ਦੇ ਵਿੱਚ ਵੀ ਲੇਲੇ ਵਾਲੇ ਪਿੰਡ ਦੇ ਵਿੱਚ ਮਸਲਾ ਵਧਿਆ, ਉਸ ਦੌਰਾਨ ਵੀ ਜਿਹੜਾ ਹੈਗਾ ਲਾਠੀਚਾਰਜ ਹੋਇਆ ਸੀ। ਅੱਜ ਫਿਰ ਵੈਸੀ ਇੱਕ ਨੌਬਤ ਬਣੀ ਸੀ ਜਿੱਥੇ ਪੁਲਿਸ ਪ੍ਰਸ਼ਾਸਨ ਵੀ ਗਈ, Ugrahan ਜਥੇਬੰਦੀ ਤੇ ਪਿੰਡ ਦੇ ਲੋਕ ਵੀ ਗਏ। ਕੀ ਪੂਰਾ ਮਸਲਾ ਅੱਜ ਬਣਿਆ ਜੋ?
ਦੇਖੋ, ਮਸਲਾ ਤਾਂ ਪਿਛਲਾ ਤੁਹਾਨੂੰ ਪਤਾ ਹੀ ਹੈ ਸਭ ਨੂੰ, ਗੈਸ ਪਾਈਪਲਾਈਨ ਹੋਵੇ ਚਾਹੇ ਭਾਰਤਮਾਲਾ ਹੋਵੇ, ਜਿੱਥੇ ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾਂਦੀਆਂ, ਉੱਥੇ ਸਾਡੀ ਜਥੇਬੰਦੀ ਵੱਲੋਂ ਜਾਂ ਕੁੱਲ ਕਿਸਾਨ ਦੀਆਂ ਜਥੇਬੰਦੀਆਂ ਵੱਲੋਂ ਉਹਦਾ ਡਟਵਾਂ ਵਿਰੋਧ ਕੀਤਾ ਜਾਂਦਾ। ਤੇ ਹਾਲੇ ਤੱਕ ਮਸਲਾ ਵੀ ਇੱਥੋਂ ਤੱਕ ਆ ਵੀ ਘੱਟੋ ਘੱਟ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁਆਵਜ਼ਾ ਤਾਂ ਪੂਰਾ ਦੇ ਦਿਓ, ਪ੍ਰੋਜੈਕਟ ਰੋਕਣ ਦਾ ਮਾਮਲਾ ਨਹੀਂ।
ਹੂੰ ਹੂੰ
ਜਿਹੜਾ ਇੱਕ ਦਵਿੰਦਰਪਾਲ ਨੇ ਪਿਛਲੇ ਦਿਨ ਕਿਹਾ ਵੀ ਇਹ ਪ੍ਰੋਜੈਕਟ ਰੋਕਣ ਚ ਡਿੱਕਾ ਬਣ ਜਾਂਦੇ ਆ, ਉਹ ਗੱਲ ਨਹੀਂ ਹਜੇ। ਉਹ ਸਾਡੀ ਇੱਛਾ ਹੈਗੀ ਆ ਵੀ ਉਹ ਪ੍ਰੋਜੈਕਟ ਸਾਡੇ ਨਹੀਂ, ਇਹ ਇਹ ਕਾਰਪੋਰੇਟ ਘਰਾਣਿਆਂ ਦੇ ਆ, ਸਾਮਰਾਜੀ ਮੁਲਕਾਂ ਦੇ ਆ, ਵੱਡੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਵਾਲੇ ਆ, ਲੋਕਾਂ ਦੀ ਇਹ ਰੱਤ ਨਿਚੋੜਨਗੇ। ਇਹ ਪ੍ਰੋਜੈਕਟ ਰੱਦ ਕਰਨੇ ਚਾਹੀਦੇ ਆ। ਪਰ ਹਾਲ ਦੀ ਘੜੀ ਦਾ ਕਿਸਾਨ ਇੱਥੇ ਖੜੇ ਆ ਵੀ ਸਾਨੂੰ ਸਾਡੀ ਜ਼ਮੀਨਾਂ ਦਾ ਪੂਰਾ ਮੁਆਵਜ਼ਾ ਦੇ ਦਿਓ। ਉਸੇ ਦੀ ਕੜੀ ਵਜੋਂ ਗੈਸ ਪਾਈਪਲਾਈਨ ਨਿਕਲ ਰਹੀ ਹੈ ਨਾ ਪਿੰਡਾਂ ਦੇ ਵਿੱਚ। ਐਦੂ ਦੋ ਸਾਲ ਪਹਿਲਾਂ, ਜਾਣੀ ਇੱਕੋ ਹੀ ਮਹੀਨਾ ਘੱਟ ਹੈ, ਪੰਦਰਾਂ ਮਈ ਨੂੰ ਕੰਪਨੀ ਮੁਤਾਬਕ ਚੌਵੀ ਲੱਖ ਪ੍ਰਤੀ ਏਕੜ ਦਾ ਮੁਆਵਜ਼ਾ, ਹੋਰ ਜਿਹੜਾ ਉੱਤੇ ਖਰਚ ਹੋਊ ਕੋਈ, ਚਾਹੇ ਉਹ ਮਕਾਨ ਦਾ ਖਰਚਾ, ਤਰਾਈ ਦਰਖਤ ਦਾ ਖਰਚਾ, ਚਾਹੇ ਕੋਈ ਫਸਲ ਦਾ ਖਰਚਾ, ਉਹ ਉੱਪਰ ਦੇਣਾ ਸੀ। ਇਹ ਕੰਪਨੀ ਮੁਤਾਬਕ ਸਮਝੌਤਾ ਹੋਇਆ ਹੋਇਆ, ਜਿਹਦੇ ਵਿੱਚ ਬਠਿੰਡੇ ਦਾ ਡੀਸੀ ਸਾਹਿਬ ਵੀ ਹੈਗਾ, ਐਸਐਸਪੀ ਸਾਹਿਬ ਹੈਗਾ, ਉਦੋਂ ਗਾਹਾਂ ਕੰਪਨੀ ਦੇ ਜਿਹੜੇ ਨੁਮਾਇੰਦੇ ਆ ਉਹ ਵਿੱਚ ਹੈ, ਸਾਡੇ ਨੁਮਾਇੰਦੇ ਵਿੱਚ ਹੈ, ਲਿਖਤੀ ਸਮਝੌਤਾ ਹੋਇਆ ਹੋਇਆ। ਤੇ ਨਾਲ ਲਿਖਤੀ ਇਹ ਸਮਝੌਤਾ ਹੋਈ, ਲੇਲੇ ਵਾਲੇ ਪਿੰਡ ਦੇ ਵਿੱਚ ਦੋ ਜੋੜ ਰਹਿੰਦੇ ਸੀ, ਬਾਕੀ ਕੰਮ ਇਹ ਲਗਭਗ ਮੁਕੰਮਲ ਕਰੀ ਬੈਠੇ ਵੀ ਇਹ ਲੇਲੇ ਵਾਲਾ ਜੋੜ ਅਸੀਂ ਮੁਆਵਜ਼ਾ ਪੂਰਾ ਕਰਕੇ ਪਾਵਾਂਗੇ। ਪਰ ਇਹ ਤਿੰਨ ਵਾਰਾਂ ਜਿਹੜਾ ਤੁਸੀਂ ਕਿਤੇ ਲਾਠੀ ਚਾਰਜ ਧੱਕੇ ਨਾਲ ਬਿਨਾਂ ਮੁਆਵਜ਼ਾ ਦਿੱਤਿਆਂ ਉਹ ਕੰਮ ਚਲਾਉਣ ਦਾ ਯਤਨ ਕੀਤਾ ਹੈ। ਤੇ ਪਿਛਲੇ ਦਿਨੀ ਬਹੁਤ ਵੱਡਾ ਭੇੜ ਹੋਇਆ ਇੱਥੇ ਲੇਲੇ ਵਾਲੇ ਦੇ ਵਿੱਚ, ਲਾਠੀ ਚਾਰਜ ਹੋਇਆ, ਸਾਡੀਆਂ ਗੱਡੀਆਂ ਭੰਨਾਂ, ਸਾਡੇ ਤੇ ਅਥਰੂ ਗੈਸ ਦੇ ਗੋਲੇ, ਸਾਰਾ ਕੁਝ ਹੋਇਆ। ਉਦੋਂ ਵੀ ਇੱਕ ਸਮਝੌਤਾ ਹੋਇਆ ਸੀ ਡੀ ਸਾਹਿਬ ਨੇ। ਡੀ ਸਾਹਿਬ ਕਹਿੰਦੇ ਵੀ ਆਪਾਂ ਕੋਰਟ ਦਾ ਸਹਾਰਾ ਲਈਏ, ਕੋਰਟ ਦੇ ਵਿੱਚ ਸਾਡੇ ਨਾਲ ਮਤਲਬ ਤੁਸੀਂ ਇਹ ਸਹਾਰਾ ਬਣੋ। ਅਸੀਂ ਕੋਰਟ ਦੇ ਵਿੱਚ ਵੀ ਚਲੇ ਗਏ। ਹਾਈ ਕੋਰਟ ਨੇ ਵੀ ਡਾਇਰੈਕਸ਼ਨਾਂ ਦਿੱਤੀਆਂ ਵੀ ਇਹ ਮਤਲਬ ਠੀਕ ਹੈ, ਇਹਨਾਂ ਨੂੰ ਜੋ ਬਣਦਾ ਮੁਆਵਜ਼ਾ ਦੇਣਾ ਚਾਹੀਦਾ, ਕੰਪਨੀ ਨਾਲ ਜੋ ਸਮਝੌਤਾ ਲਾਗੂ ਹੋਵੇ। ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਮੁਤਾਬਕ ਡੀਸੀ ਸਾਹਿਬ ਨੇ ਆਰਡਰ ਵੀ ਪਾਸ ਕਰਤੇ। ਇਹਦੇ ਬਾਵਜੂਦ ਵੀ ਕੰਪਨੀ ਉਹ ਆਪ ਦਾ ਮਿਥਿਆ ਹੋਇਆ ਮੁਆਵਜ਼ਾ ਕਿਸਾਨਾਂ ਨੂੰ ਦੇਣ ਲਈ ਤਿਆਰ ਨਹੀਂ। ਅੱਜ ਫੇਰ ਬਿਨਾਂ ਦਿੱਤੇ ਮੁਆਵਜ਼ਾ ਧੱਕੇ ਨਾਲ ਕੰਮ ਚਲਾਉਣ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਵੱਡੀ ਫੋਰਸ ਲਾ ਕੇ। ਸਾਡੀ ਜਥੇਬੰਦੀ ਕਿਉਂਕਿ ਡਟਵਾਂ ਵਿਰੋਧ ਕਰਦੀ ਹੈ, ਜੋ ਮਰਜ਼ੀ ਹੋਵੇ ਅਸੀਂ ਮੁਆਵਜ਼ਾ ਲਏ ਬਿਨਾਂ ਤਾਂ ਇਹ ਕੰਮ ਚੱਲਣ ਨਹੀਂ ਦਿੱਤੇ। ਉਹਦਾ ਅਸੀਂ ਡਟਵਾਂ ਵਿਰੋਧ ਕੀਤਾ। ਇੱਕ ਵਾਰੀ ਵਕਤੀ ਤੌਰ ਤੇ ਉਹ ਫੇਰ ਪਿੱਛੇ ਮੁੜੇ ਆ। ਤੇ ਉਦੋਂ ਬਾਅਦ ਪ੍ਰਸ਼ਾਸਨ ਨਾਲ ਹਜੇ ਸਾਡੀ ਗੱਲਬਾਤ ਚੱਲਣੀ ਆ, ਮੈਨੂੰ ਹੁਣੀ ਫੋਨ ਆ ਰਹੇ ਆ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਗਾਹਾਂ ਕੀ ਕਹਿੰਦੇ ਆ ਉਹ ਗਾਹਾਂ ਦੀ ਗੱਲ ਹੈ। ਪਰ ਸਾਡਾ ਨਿਰਣਾ ਹੈਗਾ ਜਿੰਨਾ ਚਿਰ ਇਹ ਇਹ ਬਣਦਾ ਮੁਆਵਜ਼ਾ ਕਿਸਾਨਾਂ ਨੂੰ ਚੌਵੀ ਲੱਖ ਪ੍ਰਤੀ ਏਕੜ, ਉੱਪਰ ਜਿਹੜਾ ਉਹਦਾ ਨੁਕਸਾਨ ਹੋਊ ਹੋਰ ਸਮੇਤ ਵਿਆਜ, ਦੋ ਸਾਲ ਲੰਘ ਗਏ, ਜਿੰਨਾ ਚਿਰ ਕੰਪਨੀ ਅਦਾ ਨਹੀਂ ਕਰਦੀ ਓਨਾ ਚਿਰ ਅਸੀਂ ਕੰਮ ਨਹੀਂ ਚੱਲਣ ਦੇਵਾਂਗੇ। ਠੀਕ ਹੈ, ਲੱਤਾਂ ਬਾਹਾਂ ਤੋੜ ਕੇ ਸਾਨੂੰ ਸਾਡੇ ਨੁਕਸਾਨ ਕਰਕੇ, ਠੀਕ ਹੈ ਸਰਕਾਰ ਤਕੜੀ ਹੈ, ਆਏ ਭਾਵੇਂ ਪਾ ਲੇ ਗੈਸ ਪਾਈਪਲਾਈਨ, ਪਰ ਅਸੀਂ ਸੌਖੇ ਨਹੀਂ ਗੈਸ ਪਾਈਪਲਾਈਨ ਪੈਣ ਦਿੰਦੇ। ਇਹ ਭਗਵੰਤ ਮਾਨ ਕੰਧ ਤੇ ਲਿਖਿਆ ਪੜ੍ਹ ਲਏ, ਕਿਉਂਕਿ ਭਗਵੰਤ ਮਾਨ ਹੁਣ ਆਪਦੀ ਆਈ ਤੇ ਆਇਆ ਹੋਇਆ। ਕੱਲ੍ਹ ਹੀ ਗੁਰਦਾਸਪੁਰ ਦੇ ਵਿੱਚ ਸੜਕ ਭਾਰਤਮਾਲਾ ਦੇ ਤਹਿਤ ਉਹਨੇ ਬਹੁਤ ਧੱਕਾ ਕੀਤਾ ਹੈ। ਪਿਛਲੇ ਦਿਨੀ ਗੁੰਮਟੀ ਦੇ ਵਿੱਚ ਵੀ ਇਹੀ ਕੀਤਾ ਸੀ ਇਹਨੇ। ਜਦੋਂ ਡਟ ਕੇ ਖੜੇ ਆਪਾਂ ਫਿਰ ਇਹਨੂੰ ਪਿੱਛੇ ਮੁੜਨਾ ਪਿਆ।
ਤੇ ਅਸੀਂ ਸਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਇਹ ਸੱਦਾ ਦੇਵਾਂਗੇ ਵੀ ਇਕੱਲਾ ਇਹ ਗੈਸ ਪਾਈਪਲਾਈਨ ਦਾ ਮਾਮਲਾ ਨਹੀਂ, ਨਾ ਇਕੱਲੀ ਭਾਰਤਮਾਲਾ ਦੇ ਸੜਕ ਰੋਕਣ ਦਾ ਮਾਮਲਾ, ਪੂਰੀਆਂ ਜ਼ਮੀਨਾਂ ਨੂੰ ਰੋਕਣ ਦਾ ਮਾਮਲਾ। ਸਾਰੇ ਲੋਕ ਜਿੱਥੇ ਵੀ ਕੋਈ ਇਹੋ ਜਿਹਾ ਵਿਰੋਧ ਹੁੰਦਾ, ਡਟ ਕੇ ਸੁਣਦਿਆਂ ਸਾਰ ਘਰਾਂ ਚੋਂ ਬਾਹਰ ਨਿਕਲ ਕੇ ਵਿਰੋਧ ਦੇ ਵਿੱਚ ਆਉਣਾ ਚਾਹੀਦਾ। ਤੇ ਜੇ ਨਹੀਂ ਆਵਾਂਗੇ ਵੀ ਇਕੱਲਾ ਇਹ ਲੇਲੇ ਵਾਲੇ ਦਾ ਜਾਂ ਗੈਸ ਪਾਈਪਲਾਈਨ ਦਾ ਮਾਮਲਾ ਨਹੀਂ ਰਹਿਣਾ, ਕੁੱਲ ਜ਼ਮੀਨਾਂ ਤੇ ਅੱਜ ਕਾਰਪੋਰੇਟ ਘਰਾਣਿਆਂ ਦੀ ਅੱਖ ਆ, ਉਹਨਾਂ ਨੇ ਕੁੱਲ ਜ਼ਮੀਨਾਂ ਖੋਹਣੀਆਂ, ਚਾਹੇ ਉਹ ਭਾਰਤਮਾਲਾ ਰਾਹੀਂ ਖੋਹਣ, ਚਾਹੇ ਗੈਸ ਪਾਈਪਲਾਈਨਾਂ ਪਾ ਕੇ ਖੋਹਣ, ਚਾਹੇ ਕੋਈ ਹੋਰ ਅਦਾਰੇ ਬਣਾ ਕੇ ਖੋਹਣ, ਚਾਹੇ ਸਿੱਧੀਆਂ ਅਕਵਾਇਰ ਕਰਨ ਤੇ ਚਾਹੇ ਜ਼ਗੀਰਦਾਰਾਂ ਨੂੰ, ਜਿਵੇਂ ਜਿਉਂਦ ਪਿੰਡ ਦੇ ਵਿੱਚ ਹੈ, ਉਹ ਕੋਰਟਾਂ ਦਾ ਬਹਾਨਾ ਲੈ ਕੇ ਜ਼ਮੀਨਾਂ ਜ਼ਗੀਰਦਾਰਾਂ ਨੂੰ ਸਮਾਉਣ ਜਾਂ ਵੱਡੀਆਂ ਕੰਪਨੀਆਂ ਨੂੰ ਸਮਾਉਣ, ਉਧਰ ਨੂੰ ਸਰਕਾਰ ਤੁਰੀ ਹੋਇਆ। ਇਹ ਭਾਜਪਾ ਦਾ ਪਹਿਲਾ ਕਦਮ ਸੀ। ਭਾਜਪਾ ਦੇ ਕਦਮ 'ਚ ਕਦਮ ਰੱਖਦਾ ਹੋਇਆ ਸਾਡਾ ਸੀਐਮ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਆਪਦੀਆਂ ਕਮੇਟੀਆਂ ਕਰ ਕਰਕੇ ਲੋਕਾਂ ਨੂੰ ਸੁਚੇਤ ਕਰਦਾ ਹੁੰਦਾ, ਅੱਜ ਉਹ ਉਸੇ ਰਾਹ ਤੇ ਤੁਰਿਆ ਹੋਇਆ।
ਹੂੰ ਪਰ ਜਿਵੇਂ ਸਮਝੌਤੇ ਦੀ ਤੁਸੀਂ ਗੱਲ ਕਰੀਏ, ਸਮਝੌਤਾ ਹੋਇਆ, ਕੋਰਟ ਨੇ ਵੀ ਆਖ ਦਿੱਤਾ, ਫਿਰ ਵੀ ਹੱਥ ਕਿਹਦਾ ਲੱਗਦਾ? ਕੰਪਨੀ ਮੁਆਵਜ਼ਾ ਦੇਣ ਤੋਂ ਬਿਨਾਂ ਫਿਰ ਵੀ ਵਾਰੀ-ਵਾਰੀ ਕੰਮ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਪ੍ਰਸ਼ਾਸਨ ਤਾਂ ਇਹ ਕਹਿੰਦਾ ਹੁੰਦਾ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਹਾਂ, ਕਾਨੂੰਨ ਦੇ ਮੁਤਾਬਕ ਚੱਲਦੇ ਹਾਂ, ਪਰ ਇਸ ਤਾਂ ਜਦੋਂ ਕਾਨੂੰਨ ਵੀ ਇਹ ਕਹਿ ਰਿਹਾ ਕਿ ਮੁਆਵਜ਼ਾ ਮਿਲਣਾ ਚਾਹੀਦਾ, ਸਮਝੌਤੇ ਦੇ ਵਿੱਚ ਸਭ ਕੁਝ ਤਾਂ ਹੈ, ਫਿਰ ਐਸਾ ਹੱਥ ਕਿਹਦਾ ਕਿ ਪ੍ਰਸ਼ਾਸਨ ਵੀ ਆ ਜਾਂਦਾ ਹੈ, ਜਿਹਦੇ ਵਿੱਚ ਅ, ਪੁਲਿਸ ਵੀ ਆ ਜਾਂਦੀ ਹੈ, ਜਿਹਦੇ ਵਿੱਚ ਕਿ ਭਾਈ ਇਦਾਂ ਹੀ ਪਾਈਪਲਾਈਨ ਪੈਣੀ ਚਾਹੀਦੀ ਹੈ?
ਨਹੀਂ, ਇਦੂ ਗਾਹਾਂ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਕਿਹੜਾ ਮਤਲਬ ਪ੍ਰਸ਼ਾਸਨ ਤੇ ਕਿਹੜਾ ਪ੍ਰਧਾਨ ਮੰਤਰੀ। ਕੱਲ੍ਹ ਦੇਸ਼ ਦੀ ਰਾਸ਼ਟਰਪਤੀ ਬਠਿੰਡੇ 'ਚ ਗੇੜਾ ਮਾਰ ਕੇ ਗਈ ਆ, ਕੀ ਇਹਦਾ ਇਹ ਸੰਕੇਤ ਲੱਜੇ ਵੀ ਸ਼ਾਇਦ ਰਾਸ਼ਟਰਪਤੀ ਵੀ ਵੀ ਭਾਈ ਜਿੱਥੇ ਕਿਤੇ ਪ੍ਰੋਜੈਕਟ ਰੁਕਿਆ ਉਹਨੂੰ ਧੱਕੇ ਨਾ ਤੋਰੋ?
ਹੂੰ ਹੂੰ
ਕਿਉਂਕਿ ਸਾਨੂੰ ਪਤਾ ਸਾਡੇ ਦੇਸ਼ ਦੇ ਹਾਕਮ ਰਾਸ਼ਟਰਪਤੀ ਦੀ ਗੱਦੀ ਤੋਂ ਲੈ ਕੇ ਥੱਲੜੇ ਅਧਿਕਾਰੀਆਂ ਤੱਕ ਸਾਰੇ ਕਾਰਪੋਰੇਟ ਘਰਾਣਿਆਂ ਦੇ ਸਾਮਰਾਜੀ ਮੁਲਕਾਂ ਦੀਆਂ ਉਂਗਲਾਂ ਤੇ ਨੱਚਦੇ ਆ, ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਨ ਲਈ ਤਹੂ ਹੈ।
ਹੂੰ ਹੂੰ
ਇਸ ਕਰਕੇ ਜੋ ਮਰਜ਼ੀ ਇਹ ਹੁਣ ਅਸਲ ਕੰਪਨੀਆਂ ਦੀ ਚੱਲਦੀ ਹੈ ਇੱਥੇ, ਇਹ ਇਹਨਾਂ ਦਾ ਤਾਂ ਬੁਰਕਾ ਪਾਇਆ ਹੋਇਆ।
ਹੂੰ
ਅਸੀਂ ਛੋਟੇ ਹੁੰਦੇ ਨਾ ਜਦੋਂ ਸਕੂਲਾਂ 'ਚ ਪੜ੍ਹਦੇ ਹੁੰਦੇ ਕਿ ਪੂਤਲੀਆਂ ਦਾ ਖੇੜਾ ਵੇਖਦੇ ਹੁੰਦੇ ਸੀ, ਉਹ ਪੂਤਲੀਆਂ ਵਾਲਾ ਬੰਦਾ ਪਿੱਛੇ ਉਹਦੇ ਬਿਲਕੁਲ ਬਰੀਕ ਤਾਰ ਪਾਈ ਹੁੰਦੀ, ਉਹ ਦੀਦੀ ਨਹੀਂ ਹੁੰਦੀ ਸੀ, ਉਹ ਉਂਗਲ ਨਾਲ ਤਾਰ ਹਿਲਾਉਂਦਾ ਸੀ ਤੇ ਪੂਤਲੀਆਂ ਨੱਚਦੀਆਂ ਹੁੰਦੀਆਂ ਸੀ।
ਹੂੰ ਹੂੰ
ਇਹ ਹਾਲ ਸਾਡੇ ਹਾਕਮਾਂ ਦਾ ਸਾਰਿਆਂ ਦਾ ਟੋਟਲ। ਇਹ ਤਾਂ ਪੂਤਲੀਆਂ ਵਾਂਗੂ ਉਂਗਲਾਂ ਤਾਂ ਪਿੱਛੇ ਉਹ ਸਾਮਰਾਜੀ ਮੁਲਕ, ਵੱਡੀਆਂ ਕੰਪਨੀਆਂ, ਕਾਰਪੋਰੇਟ ਘਰਾਣੇ ਹਿਲਾਉਂਦੇ ਆ, ਉਹਨਾਂ ਦੇ ਮੁਤਾਬਕ ਨੱਚਦੇ ਆ ਇਹ, ਜੋ ਮਰਜ਼ੀ ਹੋਣ, ਉਹਨਾਂ ਦੀਆਂ ਨੀਤੀਆਂ ਲਾਗੂ ਕਰਨ ਲਈ ਤਾਂ ਹੋਊ ਹੈ, ਉਹ ਇਹਦਾ ਹੀ ਅੰਗ ਹੈ।
ਹੂੰ
ਜਿਵੇਂ ਜਿਵੇਂ ਅੱਜ ਉੱਥੇ ਜਿਹੜੀਆਂ ਮਸ਼ੀਨਾਂ ਨੇ, ਜਿਹੜੀਆਂ ਪਾਈਪਲਾਈਨਾਂ ਵਾਲੀਆਂ ਪਾਈਪਾਂ ਮਸ਼ੀਨਾਂ, ਉਹ ਕੰਪਨੀ ਪੱਟ ਕੇ ਲੈ ਕੇ ਜਾ ਰਹੀ ਹੈ, ਕੀ ਉਹ ਕੰਮ ਰੋਕ ਦਿੱਤਾ ਗਿਆ ਉਹਨਾਂ ਵੱਲੋਂ ਇੱਕ ਵਾਰ ਹੁਣ ਜਿਵੇਂ?
ਨਹੀਂ, ਸਾਡਾ ਤਾਂ ਕੰਮ ਰੋਕਣ ਦਾ ਹੀ ਹੈ।
ਹੂੰ
ਜੇ ਉਹ ਅਸੀਂ ਤਾਂ ਕਹਿੰਦੇ ਵੀ ਉਹਨਾਂ ਚਿਰ ਕੰਮ ਨਾ ਚਲਾਓ, ਪੈਸੇ ਦਿਓ ਅਗਲਿਆਂ ਨੂੰ, ਕਿਉਂਕਿ ਮੈਂ ਆਪਦੀ ਗੱਲ 'ਚ ਪਹਿਲਾਂ ਕਹਿ ਚੁੱਕਾ ਵੀ ਹਜੇ ਕੰਮ ਰੋਕਣ ਤੇ ਤਾਂ ਸਾਡੇ ਲੋਕ ਆਏ ਹੀ ਨਹੀਂ, ਅਸੀਂ ਤਾਂ ਹਜੇ ਮੁਆਵਜ਼ਾ ਹੀ ਮੰਗਦੇ ਹਾਂ ਪੂਰਾ।
ਹੂੰ ਹੂੰ।
ਇਹ ਤਾਂ ਪੂਰਾ ਵੀ ਨਹੀਂ, ਇਹ ਤਾਂ ਕੰਪਨੀ ਮੁਤਾਬਕ ਆ, ਕੰਪਨੀ ਨੇ ਆਪਦੇ ਜੋ ਇਹਨਾਂ ਦਾ ਰੂਲ ਬਣਦਾ ਉਹਦੇ ਮੁਤਾਬਕ ਕਾਗਜ਼ ਕੱਢ ਕੇ ਉਹਦੇ ਮੁਤਾਬਕ ਚੌਵੀ ਲੱਖ ਦੱਸੋ ਅੱਜ ਕਿਤੇ ਰੇਟ ਹੈਗਾ ਜ਼ਮੀਨ ਦਾ?
ਹੂੰ
ਚੌਵੀ ਲੱਖ ਪ੍ਰਤੀ ਏਕੜ ਮੰਗਦੇ ਹਾਂ ਅਸੀਂ ਤਾਂ, ਕੁਝ ਵੀ ਨਹੀਂ ਮੰਗਦੇ।
ਫਿਰ ਰੁਕਾਵਟ ਪ੍ਰਧਾਨ ਜੀ ਹਲੇ ਕਿੱਥੇ ਹੈ? ਫਿਰ ਰੁਕਾਵਟ ਕਿੱਥੇ ਆ? ਪੈਸਾ ਆ ਆ ਹਲੇ ਤੱਕ ਕਿਉਂ ਨਹੀਂ ਰਿਹਾ? ਸਮਝੌਤਾ ਹੋ ਗਿਆ ਸਭ ਕੁਝ, ਰੁਕਾਵਟ ਕਿੱਥੇ ਆ ਫਿਰ?
ਰੁਕਾਵਟ ਤਾਂ ਦੂਜੀ ਹੈ ਨਾ, ਜਿਹੜਾ ਪੰਜਾਬ 'ਚ ਆਪਣੇ ਇੱਕ ਪੰਜਾਬੀ ਦੀ ਕਹਾਵਤ ਆ ਵੀ ਸਹੇ ਦਾ ਨਹੀਂ ਰੌਲਾ ਤਾਂ ਪਹੇ ਦਾ।
ਹਾਂ
ਉਹ ਕਹਿੰਦੇ ਵੀ ਇੱਥੇ ਜੇ ਆਏ ਮਤਲਬ ਇਹ ਲੋਕ ਸਾਡੇ ਰੋੜਾ ਬਣਨ ਲੱਗੇ ਤਾਂ ਜਿਵੇਂ ਵੱਡੇ ਪੱਧਰ ਤੇ ਜਦੋਂ ਜ਼ਮੀਨਾਂ ਰੋਕਣੀਆਂ, ਵੱਡੀ ਪੱਧਰ ਤੇ ਕਾਰਪੋਰੇਟ ਘਰਾਣੇ ਆਉਣੇ ਆ, ਉਹਨਾਂ 'ਚ ਰਾਹ ਦਾ ਰੋੜਾ ਬਣਨਗੇ, ਇਸ ਕਰਕੇ ਇੱਥੇ ਹੀ ਪੱਧਰ ਕਰ ਲਓ।
ਇਸੇ ਕਰਕੇ ਅਸੀਂ ਲੋਕਾਂ ਨੂੰ ਸੱਦਾ ਦਿੰਦੇ ਤੁਹਾਨੂੰ ਵੀ ਇਹ ਇਕੱਲਾ ਇੰਨਾ ਕੁ ਮਾਮਲਾ ਨਹੀਂ, ਰੌਲਾ ਰਹੇ ਸਹੇ ਤੇ ਪਹੇ ਵਾਲਾ। ਜੇ ਇਹਨਾਂ ਨੇ ਪਹਾ ਪਾ ਲਿਆ ਉਹ ਲੈ ਜਾਣਗੇ ਦੱਬ ਕੇ, ਜੇ ਆਪਾਂ ਭਾਈ ਇਹਨਾਂ ਨੂੰ ਇੱਥੇ ਹੀ ਰੋਕੀ ਰੱਖਿਆ ਫਿਰ ਦੂਜੇ ਗਾਹਾਂ ਪੱਧਰ ਕਰ ਲਾਂਗੇ। ਇਸ ਕਰਕੇ ਜਾਣੀ ਉਹਨਾਂ ਨੇ ਇਸ ਗੱਲ ਤੇ ਤਾਂ ਹੁਆ ਵੀ ਬਿਨਾਂ ਜ਼ਮੀਨਾਂ ਦਿੱਤਿਆਂ ਸਾਡੇ ਮੂਹਰੇ ਚੂੰ ਚਰਾ ਨਾ ਕਰੇ ਕੋਈ। ਅਸੀਂ ਜ਼ਮੀਨਾਂ ਧੱਕੇ ਨਾਲ ਖੋਲ ਕੇ ਆਪਦੀ ਮਰਜ਼ੀ ਦੇ ਰੇਟ ਦੇ ਜੇ ਦੇਜੇ ਨਾ ਦੇਜੇ, ਕਿਉਂਕਿ ਪਿਛਲੇ ਦਿਨੀ ਸਾਨੂੰ ਗੱਲ ਆਈ ਉਹਦੇ ਗੁੰਮਟੀ ਵਾਲੇ ਮਾਮਲੇ 'ਚ ਚਾਰ ਛੇ ਕਿੱਲੇ ਜ਼ਮੀਨ ਆ ਉਹ।
ਹੂੰ
ਜਦੋਂ ਏਡੀਸੀ ਸਾਹਿਬ ਪੂਨਮ ਸਿੰਘ ਮੈਡਮ ਜੀ ਕੋਲੇ ਅਸੀਂ ਗੱਲ ਕਰੀ ਵੀ ਤੁਸੀਂ ਘੱਟੋ ਘੱਟ ਮੁਆਵਜ਼ਾ ਦੇ ਦਿਓ, ਇਹ ਤਾਂ ਕਹਿੰਦੇ ਸਰਕਾਰੀ ਜ਼ਮੀਨ ਹੈ, ਮੁਆਵਜ਼ੇ ਦੇ ਵੀ ਹੱਕਦਾਰ ਨਹੀਂ।
ਹੂੰ
ਇਧਰੋਂ ਸਾਡਾ ਜਵਾਬ ਸੀ ਵੀ ਫਿਰ ਮੈਡਮ ਸਾਹਿਬ ਸਾਰੀ ਸਰਕਾਰੀ ਜ਼ਮੀਨ ਆ ਤੁਸੀਂ ਸਾਰੀ ਰੋਕ ਲਓ। ਉਹ ਉਸ ਗੱਲ ਤੇ ਆਏ ਹੋਏ ਆ ਵੀ ਸਰਕਾਰ ਦੇ ਰਾਹ 'ਚ ਰੋੜਾ ਨਾ ਬਣੇ ਕੋਈ, ਇਸ ਕਰਕੇ ਜਣੀ ਇਹ ਰਾਹ ਦਾ ਸਵਾਲ ਹੈ। ਇਸ ਕਰਕੇ
ਜਿਵੇਂ ਜਿਵੇਂ ਤੁਸੀਂ ਗੱਲ ਪਹਿਲਾਂ ਕੀਤੀ ਦਵਿੰਦਰਪਾਲ ਦੇ ਇੰਟਰਵਿਊ ਦੀ, ਉਹਦੇ ਵਿੱਚ ਉਹ ਉਹਨਾਂ ਦਾ ਇਹੀ ਕਹਿਣਾ ਕਿ ਤੁਸੀਂ ਮਤਲਬ ਜਿਹੜੇ ਸੁਵਿਧਾਵਾਂ ਨੇ ਲੋਕਾਂ ਦੇ ਲਈ, ਜਿਹੜੀਆਂ ਨਵੀਆਂ ਨਵੀਆਂ ਪ੍ਰੋਜੈਕਟ ਨੇ, ਜਿਵੇਂ ਗੈਸ ਪਾਈਪ ਲਾਈਨ ਆ ਜਾਂ ਸੜਕ, ਇਹ ਲੋਕਾਂ ਦੇ ਲਈ, ਤੁਸੀਂ ਰੋੜਾ ਬਣਦੇ ਹੋ ਉਹਦੇ ਵਿੱਚ, ਰੋਕਦੇ ਕਿਉਂ ਇਹਨਾਂ ਕੰਮਾਂ ਨੂੰ? ਇਹ ਤਾਂ ਲੋਕਾਂ ਲਈ ਨੇ।
ਨਹੀਂ, ਦੇਖੋ ਦਵਿੰਦਰਪਾਲ ਤੋਂ ਇਹ ਆਸ ਨਹੀਂ ਕੀਤੀ ਜਾ ਸਕਦੀ ਸੀ, ਪੱਤਰਕਾਰਾਂ ਤੋਂ ਇਹ ਆਸ ਨਹੀਂ ਕੀਤੀ ਜਾ ਸਕਦੀ। ਦਵਿੰਦਰਪਾਲ ਪਤਾ ਨਹੀਂ ਕਿੱਥੋਂ ਬੋਲੀ ਜਾਂਦਾ, ਉਹ ਤਾਂ ਉਹਨੂੰ ਤਾਂ ਐਂ ਫਿਕਰ ਹੋਇਆ ਖੜਾ ਵੀ ਦੇਸ਼ ਤੇ ਜੇ ਮਤਲਬ ਪੁਲਿਸ ਦਾ ਹਊਆ ਚੱਕਿਆ ਗਿਆ ਲੋਕਾਂ ਤੋਂ ਫੇਰ ਹੀ ਕੁਝ ਵਾਪਰ ਜੂ। ਉਹ ਤਾਂ ਹੋਰ ਕਿਤੋਂ ਖੜਾ ਬੋਲੀ ਜਾਂਦਾ ਹੁਣ, ਉਹ ਤਾਂ ਹੁਣ ਉਹ ਜਾਣਦਾ ਬਾਈ, ਅਸੀਂ ਨਹੀਂ ਉਹਨੂੰ ਕਹਿ ਸਕਦੇ।
ਉਹ ਕਹਿੰਦੇ ਪੁਲਿਸ ਵਾਲੇ ਵੱਡੇ ਵੱਡੇ ਅਧਿਕਾਰੀ ਕੰਬਦੇ ਆ ਯੂਨੀਅਨਾਂ ਦੇ ਮੂਹਰੇ।
ਉਹ ਤਾਂ ਫੇਰ ਉਹਨੂੰ ਸਲਾਹ ਦਿੰਦਾ ਨਾ ਵੀ ਤੁਸੀਂ ਪੁਲਿਸ ਅਫਸਰਾਂ ਨੂੰ ਇਹਨਾਂ ਦੇ ਮੂਹਰੇ ਬਹਾ ਦੇਣ ਨੂੰ ਗੱਲਬਾਤ ਰਹੀ, ਫੇਰ ਇਹ ਝੇਪਾਂ ਮੰਨਦੇ ਆ। ਇਸ ਕਰਕੇ ਪੁਲਿਸ ਨੂੰ ਤਾਂ ਡੰਡੇ ਤੇ ਕਾਇਮ ਰੱਖੋ, ਡੰਡੇ ਨਾਲ ਲੋਕਾਂ ਨੂੰ ਪੱਧਰ ਕਰੋ। ਦਵਿੰਦਰਪਾਲ ਦੀ ਮਨਸਾ ਤਾਂ ਇਹ ਕਹਿੰਦੀ ਹੈ। ਤੇ ਗੈਸ ਪਾਈਪਲਾਈਨ ਵਾਲਾ ਮਾਮਲਾ ਜਿੰਨੇ ਉਹਨੇ ਤੱਥ ਭੁਗਤਾਏ ਆ, ਵੈਸੇ ਤੱਥਾਂ ਦੀ ਲੋੜ ਨਹੀਂ ਪੈਂਦੀ, ਤੱਥ ਭੁਗਤਾਏ ਆ ਉਹਨੇ ਸਾਰੇ ਝੂਠੇ ਆ। ਸਾਡੇ ਨਾਲ ਬਹਿਸ ਕਰ ਲਏ ਬਹਿ ਜਾਣਗੇ, ਪਰ ਅਸੀਂ ਉਹਨਾਂ ਗੇੜਾਂ 'ਚ ਪੈਣਾ ਨਹੀਂ ਚਾਹੁੰਦੇ। ਹੁਣ ਗੈਸ ਪਾਈਪਲਾਈਨ ਵਾਲਾ ਜਿਹੜਾ ਉਹ ਮਾਮਲਾ ਕਹਿੰਦਾ ਗੈਸ ਪਾਈਪਲਾਈਨ ਰੋਕ ਲੈਂਦੇ ਆ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਉਹ ਦਵਿੰਦਰਪਾਲ ਨਾ ਆਪਦੀ ਪੜਤਾਲ ਕਰੇ। ਦੋ ਸਾਲ ਹੋ ਗਏ ਕੰਪਨੀ ਦਾ ਸਮਝੌਤਾ ਕਰਿਆ ਹੋਇਆ ਹੈ, ਕੰਪਨੀ ਨੇ ਲਿਖ ਕੇ ਦਿੱਤਾ ਹੋਇਆ ਵੀ ਉਹਨਾਂ ਚਿਰ ਅਸੀਂ ਕੰਮ ਨਹੀਂ ਚਲਾਉਂਦੇ। ਇਹ ਤਾਂ ਹਾਈ ਕੋਰਟ 'ਚ ਜਾ ਕੇ ਝੂਠ ਮਾਰਦੇ ਆ ਵੀ ਸਾਡਾ ਕੰਮ ਰੋਕਿਆ ਇਹ। ਹੁਣ ਇਹ ਝੂਠ ਵਾਲੇ ਪਾਸੇ ਖੜਾ ਦਵਿੰਦਰਪਾਲ ਦਾ ਤਾਂ ਸਾਨੂੰ ਇੰਨਾ ਹੀ
ਹੂੰ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਯੂਨੀਅਨਾਂ ਨੇ, ਉਹ ਯੂਨੀਅਨਾਂ ਹੀ ਹੁਣ ਗੈਂਗਾਂ ਬਣ ਚੁੱਕੀਆਂ ਨੇ, ਧੱਕੇ ਨਾਲ ਪੈਸੇ ਲੈਂਦੀਆਂ ਨੇ, ਜ਼ੋਰ ਜਮਾ ਦਿਖਾਉਂਦੀਆਂ ਨੇ ਆਪਣੇ, ਇਹ ਵੀ ਕਿਹਾ।
ਉਹ ਤਾਂ ਫਿਰ ਜਦੋਂ ਦੂਜੇ ਪਾਲੇ 'ਚ ਖੜ ਜੇ ਅਗਲਾ ਬਹੁਤ ਕੁਝ ਕਹਿੰਦਾ ਹੋਇਆ। ਭਾਜਪਾ ਨੇ ਦਿੱਲੀ ਵੇਲੇ ਕੀ ਕਿਹਾ ਸੀ ਉਹੀ ਬੋਲੀ ਬੋਲਦਾ ਨਾ। ਭਾਜਪਾ ਵੀ ਉਦੋਂ ਸਾਨੂੰ ਮਵਾਲੀ, ਵਿਚੋਲਗੇ, ਮਾਓਵਾਦੀ, ਅੱਤਵਾਦੀ, ਵੱਖਵਾਦੀ, ਇਲਾਕਾਈ, ਸਿੱਖ, ਹਰਿਆਣਾ ਪੰਜਾਬ ਇਲਾਕਾਈ ਕਰਨ ਦਾ ਕੀ ਨਹੀਂ ਕਿਹਾ ਸਾਨੂੰ ਉੱਥੇ। ਮਵਾਲੀ ਸ਼ਾਇਦ ਤੁਹਾਨੂੰ ਨਾ ਪਤਾ, ਬਦਮਾਸ਼ ਸ਼ਬਦ ਹੈ।
ਹੂੰ ਹੂੰ
ਬਿਲਕੁਲ।
ਬਦਮਾਸ਼ ਸ਼ਬਦ ਇੱਕ ਕੇਂਦਰ ਦੀ ਮੰਤਰੀ ਨੇ ਬੋਲਿਆ ਸੀ, ਉਹੀ ਕੁਛ ਇਹ ਬੋਲੀ ਜਾਂਦਾ ਹੁਣ। ਬਾਈ ਨੂੰ ਇਸ ਤਾਂ ਕਹਿੰਦੇ ਸਮੱਤ ਬਖਸ਼ੇ।
ਤਾਂ ਲੱਗਦਾ ਲੱਗਦਾ ਕਿ ਇੱਕ ਜਿਵੇਂ ਕਿਸਾਨਾਂ ਦੀ ਸਰਕਾਰ ਕਹਿੰਦੇ ਨੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜ਼ਮੀਨਾਂ ਖੋਹਣ ਤੇ ਆਏ ਨੇ, ਫਿਰ ਹੁਣ ਕਿਸਾਨਾਂ ਦੀ ਸਰਕਾਰ ਆਪਣੇ ਆਪ ਨੂੰ ਕਹਿਣ ਵਾਲੇ ਵੀ ਜ਼ਮੀਨਾਂ ਕਿਸਾਨਾਂ ਦੀਆਂ ਖੋਹਣ ਤੇ ਆਏ ਨੇ।
ਨਹੀਂ, ਉਹ ਤਾਂ ਸਾਹਮਣੇ ਆ ਗਈ ਗੱਲ, ਹਾਥੀ ਦੇ ਦੰਦ ਦਿਖਾਉਣ ਵਾਲੇ ਹੋਣ ਤੇ ਖਾਣ ਵਾਲੇ ਹੋਰ ਜਿਹੜੇ ਆ, ਉਹ ਤਾਂ ਅਸਲੀ ਚਿਹਰਾ ਭਗਵੰਤ ਮਾਨ ਦਾ ਸਾਹਮਣੇ ਆ ਗਿਆ।
ਹੂੰ
ਉਹ ਤਾਂ ਲੋਕਾਂ ਨੂੰ ਸਾਫ਼ ਹੋ ਗਿਆ ਹੁਣ।
ਹੂੰ
ਇਹ ਤਾਂ ਬੜੀ ਦੂਰ ਨਹੀਂ, ਇਹ ਭੁਲੇਖਾ ਖਾ ਗਿਆ ਹੁਣ।
ਹੂੰ ਹੂੰ
ਉਹ ਤਾਂ ਉਹ ਗੱਲ ਹੋ ਗਈ ਜਿਵੇਂ ਦਹੀਂ ਦੇ ਭੁਲੇਖੇ ਕਪਾਹ ਦੇ ਫੁੱਟ ਨੂੰ ਬੁਰਕ ਮਾਰ ਬਹਿੰਦਾ ਹੁੰਦਾ, ਇਹ ਭਗਵੰਤ ਮਾਨ ਬੁਰਕ ਮਾਰ ਬੈਠਾ। ਹੁਣ ਸਫਾਈਆਂ ਦੇਣ ਤੇ ਲੱਗੇ ਹੋਏ ਆ।
ਹੂੰ
ਉਦੋਂ ਗਾਹਾਂ ਇਹਨਾਂ ਦਾ ਅਮਰ ਅਰੋੜਾ ਅਰੋੜਾ ਮਗਰੋਂ ਬੋਲਿਆ, ਅਸੀਂ ਰਾਹ 'ਚ ਵੀ ਗੱਲਾਂ ਕਰਦੇ ਹੁੰਦੇ ਸੀ, ਉਹ ਮਾਂ ਦਾ ਪੁੱਤ ਉਹ ਵੀ ਉਵੇਂ ਬੋਲਦਾ ਵੀ ਅੱਗੇ ਤੇਰੇ ਨਾਲ ਹੋ ਕੇ ਤਾਂ ਹਟੀ ਆ ਪਹਿਲਾਂ।
ਅਸੀਂ ਜਦੋਂ ਬਾਹਰ 'ਚ ਜਾ ਵੜੇ, ਕਹਿੰਦਾ ਇੱਥੇ ਕਾਹਨੂੰ ਬੈਠੇ ਹੋ, ਆ ਜਾਓ ਘਰੇ ਚਾਹ ਪਾਣੀ ਪਿਆਉਂਦੇ ਆ। ਉਦੋਂ ਐਂ ਹੋ ਜਾਂਦੇ ਆ ਛੇਤੀ, ਕਿਉਂਕਿ ਅਸਲ ਵਿੱਚ ਤਾਂ ਉਲਟਵੇਂ ਕੌਡੇ ਆ।
ਹੂੰ
ਇਸ ਕਰਕੇ ਪੰਗਾ ਲੈ ਲਿਆ ਕਸੂਤਾ। ਕਿਸਾਨ ਵੱਡੀ ਜਮਾਤ ਹੈ, ਕਿਸਾਨ ਸਾਡਾ ਖੇਤੀ ਪ੍ਰਧਾਨ ਦੇਸ਼ ਹੈ।
ਹੂੰ
ਜੇ ਇੱਥੇ ਖੇਤੀ ਉਜੜਦੀ ਹੈ, ਸਾਰੇ ਦੇਸ਼ ਉਜੜੂਗਾ। ਸਾਡਾ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਮਾਮਲਾ ਨਹੀਂ, ਜੇ ਖੇਤੀ ਉਜੜਦੀ ਹੈ ਇਹਦੇ ਨਾਲ ਕਿੰਨੇ ਵਰਗ, ਸਾਰੇ ਵਰਗ ਇਹਦੇ ਨਾਲ ਜੁੜੇ ਹੋਏ ਆ। ਇਸ ਕਰਕੇ ਦੇਸ਼ ਦਾ ਦਾਰੋਮਦਾਰ ਹੈ। ਇਸ ਕਰਕੇ ਭਗਵੰਤ ਮਾਨ ਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।